ਹੁਣ ਭਗਵੰਤ ਮਾਨ ਤੇ ਰਾਜਾ ਵੜਿੰਗ ਇੱਕੋ ਸਟੇਜ ਤੇ ਇਕੱਠੇ ਬੈਠਣਗੇ। ਕੀ ਰਾਜਾ ਵੜਿੰਗ ਤੇ ਭਗਵੰਤ ਮਾਨ ਇੱਕੋ ਸਟੇਜ ਤੇ ਇਕੱਠੇ ਬਹਿ ਕੇ ਪ੍ਰਚਾਰ ਕਰਨਗੇ? ਕੀ ਦੋਵੇਂ ਆਗੂ ਇਕੱਠੇ ਹੋਣ ਜਾ ਰਹੇ ਨੇ? ਕੀ ਪ੍ਰਤਾਪ ਸਿੰਘ ਬਾਜਵਾ, ਜਿਹੜੇ ਭਗਵੰਤ ਮਾਨ ਨੂੰ ਆਏ ਦਿਨ ਗਾਲਾਂ ਕੱਢਦੇ ਨੇ ਸਿਆਸੀ ਤੌਰ ਤੇ, ਉਹ ਹੁਣ ਭਗਵੰਤ ਮਾਨ ਦੇ ਨਾਲ ਬੈਠਣਗੇ? ਆਖਿਰਕਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਸਮਝੌਤਾ ਹੋਣ ਜਾ ਰਿਹਾ। ਸਮਝੌਤੇ ਨੂੰ ਲੈ ਕੇ ਕਈ ਦਿਨਾਂ ਦੀਆਂ ਅਟਕਲਾਵਾਂ ਨੇ, ਪਰ ਅੱਜ ਸਥਿਤੀ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ। ਕਦੇ ਕਾਂਗਰਸ ਨਾ ਕਰ ਦਿੰਦੀ ਸੀ ਤੇ ਕਦੇ ਆਪ, ਪਰ ਹੁਣ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਨੇ ਗੋਡੇ ਟੇਕ ਕੇ ਸਮਝੌਤਾ ਕਰਨ ਦਾ ਫੈਸਲਾ ਕਰ ਲਿਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਸਮਝੌਤੇ ਨੂੰ ਲੈ ਕੇ ਕਈ ਦਿਨਾਂ ਤੋਂ ਅਟਕਲਾਂ ਦਾ ਦੌਰ ਗਰਮ ਹੈ। ਕਦੇ ਕਿਹਾ ਜਾਂਦਾ ਹੈ ਕਿ ਸਮਝੌਤਾ ਸਿਰੇ ਚੜੂ, ਕਦੇ ਕਿਹਾ ਜਾਂਦਾ ਨਹੀਂ, ਕਦੇ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਮਿੰਨਤਾਂ ਕਰ ਰਹੀ ਹੈ, ਕਦੇ ਆਮ ਆਦਮੀ ਪਾਰਟੀ ਦਬਕੇ ਮਾਰਦੀ ਹੈ। ਪਰ ਹੁਣ ਆਖਰਕਾਰ ਸੂਚਨਾ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਗੋਡੇ ਟੇਕ ਦਿੱਤੇ ਨੇ ਕਾਂਗਰਸ ਦੇ ਅੱਗੇ। ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ 5 ਅਕਤੂਬਰ ਨੂੰ ਹੋਣ ਵਾਲੀਆਂ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੀ ਸੀਟਾਂ ਦੀ ਵੰਡ ਨੂੰ ਅੰਤਿਮ ਰੂਪ ਦੇ ਦਿੱਤਾ ਹੈ ਅਤੇ ਆਪ ਨੇ 5 ਸੀਟਾਂ ਤੇ ਚੋਣ ਲੜਨ ਦੀ ਸਹਿਮਤੀ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਸੂਤਰਾਂ ਦਾ ਕਹਿਣਾ ਹੈ ਕਿ ਗੱਠਜੋੜ ਦਾ ਐਲਾਨ ਸੋਮਵਾਰ ਨੂੰ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਕਾਂਗਰਸ ਦੇ ਦੀਪਕ ਬਾਬਰੀਆ ਅਤੇ ਆਪ ਨੇਤਾ ਰਾਘਵ ਚੱਢਾ ਵਿਚਕਾਰ ਗੱਲਬਾਤ ਸਾਰਥਿਕ ਦਿਸ਼ਾ ਵਿੱਚ ਅੱਗੇ ਵਧ ਰਹੀ ਹੈ। ਸੰਭਾਵਨਾ ਹੈ ਕਿ ਕੱਲ੍ਹ ਤੱਕ ਗੱਠਜੋੜ ਨੂੰ ਅੰਤਿਮ ਰੂਪ ਦੇ ਦਿੱਤਾ ਜਾਵੇਗਾ। ਆਪ ਹਰਿਆਣੇ ਦੇ ਵਿੱਚ 5 ਸੀਟਾਂ ਤੇ ਚੋਣ ਲੜਨ ਦੇ ਲਈ ਸਹਿਮਤ ਹੋ ਗਈ ਹੈ। ਇਸ ਤੋਂ ਪਹਿਲਾਂ ਦੇ ਦਿਨਾਂ ਦੇ ਵਿੱਚ ਘਟਨਾਕ੍ਰਮ 'ਚ ਆਪ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਕਿਹਾ ਸੀ ਕਿ ਕਾਂਗਰਸ ਅਤੇ ਉਹਨਾਂ ਦੀ ਪਾਰਟੀ ਦੋਵੇਂ ਆਪਣੀਆਂ ਨਿੱਜੀ ਇੱਛਾਵਾਂ ਨੂੰ ਪਾਸੇ ਰੱਖ ਕੇ ਹਰਿਆਣਾ ਚੋਣਾਂ ਲਈ ਗੱਠਜੋੜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਹਾਲਾਂਕਿ ਚੱਢਾ ਨੇ ਕਿਹਾ ਸੀ ਕਿ ਅਜੇ ਤੱਕ ਗੱਠਜੋੜ ਤੇ ਸਹਿਮਤੀ ਨਹੀਂ ਬਣੀ ਆ, ਪਰ ਗੱਲਬਾਤ ਸਾਰਥਿਕ ਤਰੀਕੇ ਨਾਲ ਅੱਗੇ ਵਧ ਰਹੀ ਹੈ ਅਤੇ ਉਹਨਾਂ ਨੂੰ ਚੰਗੇ ਨਤੀਜੇ ਆਉਣ ਦੀ ਉਮੀਦ ਹੈ। ਸੂਤਰਾਂ ਦੇ ਮੁਤਾਬਕ ਜਿੱਥੇ ਆਮ ਆਦਮੀ ਪਾਰਟੀ 10 ਸੀਟਾਂ ਦੀ ਮੰਗ ਕਰ ਰਹੀ ਹੈ, ਉੱਥੇ ਹੀ ਕਾਂਗਰਸ ਆਪ ਨੂੰ ਸਿਰਫ 5 ਸੀਟਾਂ ਦੇਣ ਲਈ ਤਿਆਰ ਹੈ। ਹਾਲਾਂਕਿ ਚੱਢਾ ਨੇ ਹੁਣ ਤੱਕ ਦੀ ਚਰਚਾ ਦੌਰਾਨ ਸੀਟਾਂ ਦੀ ਵੰਡ ਬਾਰੇ ਕੋਈ ਵੀ ਵੇਰਵੇ ਦੇਣ ਤੋਂ ਇਨਕਾਰ ਕਰ ਦਿੱਤਾ। ਚੱਢਾ ਨੇ ਕਿਹਾ ਕਿ ਜੇਕਰ ਕੋਈ ਜਿੱਤ ਦੀ ਸਥਿਤੀ ਨਹੀਂ ਬਣਦੀ ਤਾਂ ਅਸੀਂ ਇਸ ਨੂੰ ਛੱਡ ਦੇਵਾਂਗੇ। ਇਸ ਤੋਂ ਪਹਿਲਾਂ Indian National Development Inclusive Alliance India ਵਿੱਚ ਭਾਈਵਾਲ ਕਾਂਗਰਸ ਅਤੇ ਆਪ ਨੇ ਦਿੱਲੀ, ਹਰਿਆਣਾ ਤੇ ਗੁਜਰਾਤ 'ਚ ਲੋਕ ਸਭਾ ਚੋਣਾਂ ਲਈ ਸੀਟਾਂ ਦੀ ਵੰਡ ਤੇ ਸਮਝੌਤਾ ਸਹੀਬੱਧ ਕੀਤਾ ਸੀ। ਹਰਿਆਣਾ 'ਚ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਸੁਸ਼ੀਲ ਗੁਪਤਾ ਰਾਜ 'ਚ ਲੋਕ ਸਭਾ ਚੋਣਾਂ 'ਚ ਪਾਰਟੀ ਦੇ ਇਕਲੌਤੇ ਉਮੀਦਵਾਰ ਸਨ। ਉਹ ਭਾਜਪਾ ਦੇ ਨਵੀਨ ਜਿੰਦਲ ਤੋਂ ਹਾਰ ਗਏ। ਗੁਪਤਾ ਨੇ ਹਾਲ ਹੀ 'ਚ ਜ਼ੋਰ ਦੇ ਕੇ ਕਿਹਾ ਸੀ ਕਿ ਆਪ ਹਰਿਆਣਾ ਦੀਆਂ 90 ਵਿਧਾਨ ਸਭਾ ਸੀਟਾਂ ਤੇ ਆਪਣੇ ਦਮ ਤੇ ਚੋਣਾਂ ਲੜਨ ਲਈ ਤਿਆਰ ਹੈ। ਪੰਜਾਬ 'ਚ ਕਾਂਗਰਸ ਅਤੇ ਆਪ ਨੇ ਵੱਖ-ਵੱਖ ਤੌਰ ਤੇ ਲੋਕ ਸਭਾ ਚੋਣਾਂ ਲੜੀਆਂ। ਹਰਿਆਣਾ ਵਿੱਚ 90 ਮੈਂਬਰੀ ਵਿਧਾਨ ਸਭਾ ਲਈ 5 ਅਕਤੂਬਰ ਨੂੰ ਵੋਟਾਂ ਪੈਣਗੀਆਂ। ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਮਿਤੀ 12 ਸਤੰਬਰ ਹੈ। ਉਧਰ ਬਾਅਦ ਵਿੱਚ ਆਮ ਆਦਮੀ ਪਾਰਟੀ ਨੇ ਸੂਤਰਾਂ ਨੇ ਦੱਸਿਆ ਕਿ ਕਾਂਗਰਸ ਨਾਲ ਗੱਠਜੋੜ ਬਾਰੇ ਅਜੇ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਆਪ ਦੇ ਇੱਕ ਸੂਤਰ ਨੇ ਕਿਹਾ ਕਿ ਗੱਲਬਾਤ ਚੱਲ ਰਹੀ ਹੈ, ਪਰ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ। ਇਸ ਤੋਂ ਪਹਿਲਾਂ ਜਾਣਕਾਰ ਹਲਕੇ ਦੱਸਦੇ ਹੈ ਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਨੂੰ ਜਿੰਨੀਆਂ ਮਰਜ਼ੀ ਸੀਟਾਂ ਦੇ ਦਿਓ, ਅਸੀਂ ਲੜ ਲਾਂਗੇ, ਕੋਈ ਚੱਕਰ ਹੀ ਨਹੀਂ। ਸਿਰਫ ਬਾਰਗੇਨਿੰਗ ਹੈ ਕਿ ਅਸੀਂ ਕਿਤੇ ਵੱਧ ਲੈ ਜਾਈਏ, ਨਹੀਂ ਕੋਈ ਇਸ਼ੂ ਹੀ ਨਹੀਂ ਹੈਗਾ। ਦੂਜੀ ਗੱਲ ਇਹ ਹੈ ਕਿ ਸੰਦੀਪ ਪਾਠਕ ਉਹਨਾਂ ਦਾ ਬਿਆਨ ਸੀ ਧਮਕੀਆਂ ਦੇਣ ਵਾਲਾ, ਬਲੈਕਮੇਲਿੰਗ ਵਾਲਾ ਬਿਆਨ ਆਇਆ ਸੀ ਕਿ ਜਿਹੜਾ ਸਾਨੂੰ ਕਮਜ਼ੋਰ ਸਮਝੇਗਾ ਨੁਕਸਾਨ ਉਠਾ ਲੂਗਾ। ਜੇਕਰ ਵਾਕਈ ਸਥਿਤੀ ਤੇ ਨਿਗਾਹ ਮਾਰੀ ਜਾਵੇ, ਹਰਿਆਣੇ ਦੇ ਅੰਦਰ ਆਮ ਆਦਮੀ ਪਾਰਟੀ ਇਸ ਸਥਿਤੀ 'ਚ ਨਹੀਂ ਹੈ ਕਿ ਉਹ ਕਿਸੇ ਨੂੰ ਹਰਾ ਸਕੇ, ਜਿਤਾ ਸਕੇ। ਕੋਈ ਇੱਕ ਦੋ ਸੀਟਾਂ ਬਣ ਸਕਦੀਆਂ ਨੇਗੀਆਂ ਉਮੀਦਵਾਰ ਦੇ ਸਿਰ ਦੇ ਉੱਤੇ ਕਿ ਸ਼ਾਇਦ ਉੱਥੇ ਐਸੀ ਸਥਿਤੀ 'ਚ ਆ ਜਾਵੇ, ਖਾਸ ਕਰਕੇ ਉਹ ਵੀ ਜਿਹੜੀ ਪੰਜਾਬ ਨਾਲ ਪੱਟੀ ਲੱਗਦੀ ਹੈ ਜਿੰਨੀ ਕੁ, ਜਾਂ ਫਿਰ ਉਹ ਦਿੱਲੀ ਨਾਲ ਅਰਬਨ ਏਰੀਏ ਦੀ ਪੱਟੀ ਲੱਗਦੀ ਹੈ ਜਿਸ 'ਚ ਗੁੜਗਾਉਂ, ਫਰੀਦਾਬਾਦ ਦੇ ਇਲਾਕੇ ਆਉਂਦੇ, ਉੱਥੇ ਵੀ ਕੋਈ ਐਡਾ ਵੱਡਾ ਅਸਰ ਹੈ ਨਹੀਂ। ਪੰਜਾਬ ਵਾਲੀ ਪੱਟੀ ਦੇ ਨਾਲ ਨਾਲ ਕੁਝ ਕੁ ਇਲਾਕਿਆਂ 'ਚ ਅਸਰ ਹੈਗਾ ਹੈ, ਉਹ ਐਡੇ ਵੱਡੇ ਪੱਧਰ ਤੇ ਕਨਵਰਟ ਨਹੀਂ ਹੋ ਸਕਿਆ ਜਿੰਨੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਉਮੀਦ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਕ ਵਿਧਾਨ ਸਭਾ ਦੀ ਜਿਮਨੀ ਚੋਣ ਲੜ ਕੇ ਦੇਖ ਹੀ ਲਈ ਪੰਜਾਬ ਲੋਕ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਤਾਂ ਉਹ ਸਾਰੀਆਂ ਸਥਿਤੀਆਂ ਸਪਸ਼ਟ ਨੇ। ਹੁਣ ਡੰਡੋਤ ਬੰਦਨਾ ਕਰਦੀ ਹੋਈ ਆਮ ਆਦਮੀ ਪਾਰਟੀ ਕਾਂਗਰਸ ਦੇ ਅੱਗੇ ਐਨ ਟੇਕ ਚੁੱਕੀ ਹੈ ਕਿ ਸਾਨੂੰ 10 ਨਹੀਂ, 90 ਤੋਂ 50 ਤੇ ਆ ਗਏ, 50 ਦੀ ਖਬਰ ਵੀ ਆਈ, 50 ਤੋਂ 10 ਤੇ ਆ ਗਏ ਤੇ ਹੁਣ ਆ ਚੁੱਕੇ ਨੇ 5 ਤੇ। ਦੇਖਦੇ ਹਾਂ ਕਿ ਹੋਰ ਕਿੰਨਾ ਕੁ ਘਟਦੇ ਆ। ਫਿਲਹਾਲ ਸੋਮਵਾਰ ਨੂੰ ਸ਼ਾਇਦ ਇਸ ਗੱਠਜੋੜ ਦਾ ਐਲਾਨ ਹੋ ਜਾਵੇ।